ਹਾਂਜੀ ਵੀਰ ਜੀ, ਅੱਜ ਸ਼੍ਰੀ ਚਮਕੌਰ ਸਾਹਿਬ ਪਹੁੰਚੇ ਹੋ ਪੈਦਲ ਮਾਰਚ ਲੈ ਕੇ, ਕਾਹਦੇ ਸਬੰਧ ਦੇ ਵਿੱਚ ਜਿਹੜਾ ਮਾਰਚ ਕੀਤਾ ਜਾ ਰਿਹਾ ਤੇ ਕਿਉਂ ਕਰਨ ਦੀ ਲੋੜ ਪਈ?
ਜਿਹੜਾ ਇਹ ਅਸੀਂ ਪੈਦਲ ਮਾਰਚ ਉਲੀਕਿਆ ਜੀ, ਇਹ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੀ ਧਰਤੀ ਤੋਂ ਅਸੀਂ ਆਰੰਭ ਕੀਤਾ ਸੀ ਛੱਬੀ ਨਵੰਬਰ ਨੂੰ ਤੇ ਇਹ ਪੜਾਅ ਦਰ ਪੜਾਅ ਹੁੰਦਾ ਹੋਇਆ ਅੱਜ ਬਾਰ੍ਹਵੇਂ ਦਿਨ ਦਾ ਪੜਾਅ ਸਾਡਾ ਚਮਕੌਰ ਸਾਹਿਬ ਦੀ ਧਰਤੀ ਤੇ ਆ ਤੇ ਇਸੇ ਤਰ੍ਹਾਂ ਪੜਾਅ ਦਰ ਪੜਾਅ ਹੁੰਦਾ ਹੋਇਆ ਇਹ ਦਸ ਦਸੰਬਰ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਦੀ ਧਰਤੀ ਤੇ ਅਰਦਾਸ ਬੇਨਤੀਆਂ ਨਾਲ ਸਮਾਪਤ ਕਰਾਂਗੇ। ਇਹ ਜਿਹੜਾ ਅਸੀਂ ਪੈਦਲ ਮਾਰਚ ਉਲੀਕਿਆ, ਇਹ ਪੰਜਾਬ ਦੇ ਹੱਕਾਂ ਲਈ, ਪੰਜਾਬ ਦੀ ਖੁਦ ਮੁਖਤਿਆਰੀ ਲਈ ਤੇ ਅਨੰਦਪੁਰ ਸਾਹਿਬ ਦੇ ਮਤੇ ਲਈ ਵੀ ਉਹ ਅਨੰਦਪੁਰ ਸਾਹਿਬ ਦਾ ਮਤਾ ਜਿਹੜਾ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਪੰਜਾਬ ਦੀ ਖੁਦ ਮੁਖਤਿਆਰੀ ਦੀ ਗੱਲ ਕਰਦਾ, ਉਹ ਅਸੀਂ ਪੰਜਾਬ ਦੇ ਪਿੰਡ-ਪਿੰਡ ਘਰ-ਘਰ ਤੱਕ ਪਹੁੰਚਾਉਣ ਦਾ ਟੀਚਾ ਲਿਆ। ਉਹੀ ਅਸੀਂ ਸਾਡੇ ਕੋਲੇ ਕਾਪੀਆਂ ਪ੍ਰਿੰਟ ਕੀਤੀਆਂ ਹੋਈਆਂ, ਅਸੀਂ ਇੰਨੀ ਕੁ ਆਪਦੀ ਜ਼ਿੰਮੇਵਾਰੀ ਸਮਝਦੇ ਹਾਂ ਵੀ ਅਸੀਂ ਉਸ ਨੂੰ ਸਾਰੀ ਆਵਾਮ ਤੱਕ, ਜਿਹੜੇ ਕਿਸੇ ਟਾਈਮ ਤੇ ਪੰਜਾਬ ਨਾਲ ਵਾਅਦੇ ਹੋਏ ਸੀਗੇ, ਉਹ ਵਾਅਦਿਆਂ ਨੂੰ ਸਰਦਾਰ ਕਪੂਰ ਸਿੰਘ ਨੇ ਇੱਕ ਮਤੇ ਦੇ ਰੂਪ ਵਿੱਚ ਉਲੀਕਿਆ ਤੇ ਜਿਸ ਨੂੰ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਪ੍ਰਵਾਨਗੀ ਵੀ ਦਿੱਤੀ ਗਈ ਸੀਗੀ, ਉਸ ਨੂੰ ਅਸੀਂ ਘਰ ਘਰ ਪਿੰਡ ਪਿੰਡ ਤੱਕ ਪਹੁੰਚਾਉਣ ਦਾ ਟੀਚਾ ਲਿਆ। ਉਹੀ ਇਹ ਆਪਦਾ ਕਾਰਜ ਪੂਰਾ ਕਰਦੇ ਹੋਏ ਅੱਜ ਬਾਰਾਂ ਦਿਨ ਸਾਨੂੰ ਪੂਰੇ ਹੋ ਗਏ ਆ ਜੀ।
ਤੇ ਕੱਲ੍ਹ ਨੂੰ ਕਹਿੰਦਾ ਵਾ ਸਵੇਰੇ ਇੱਥੇ ਤੋਂ ਚਾਲੇ ਹੋਣਗੇ ਜੀ?
ਹਾਂਜੀ, ਸਵੇਰੇ ਇੱਥੋਂ ਕੱਲ੍ਹ ਨੂੰ ਨੌ ਵਜੇ ਅਰਦਾਸ ਬੇਨਤੀ ਕਰਕੇ ਅਸੀਂ ਚਾਲੇ ਪਾਵਾਂਗੇ ਤੇ ਜਿਹੜੇ ਰੂਟ ਮੈਪ ਅਸੀਂ ਥੋੜ੍ਹੀ ਦੇਰ 'ਚ ਦੱਸ ਦਿੰਦੇ ਹਾਂ ਤੇ ਕੱਲ੍ਹ ਦਾ ਪੜਾਅ ਸਾਡਾ ਭੱਠਾ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਹੈ ਜੀ।
ਤੇ ਕਿੱਦਾਂ ਦਾ ਹੰਗਾਰਾ ਮਿਲ ਰਿਹਾ ਜੀ ਪਿੰਡਾਂ ਦੇ ਵਿੱਚ?
ਦੇਖੋ, ਹੁੰਗਾਰਾ ਸਾਨੂੰ ਬਹੁਤ ਵਧੀਆ, ਸਾਨੂੰ ਸਾਡੇ ਨਾਲ ਨਿਹੰਗ ਸਿੰਘ ਜਥੇਬੰਦੀਆਂ ਵੀ ਆ ਤੇ ਸੰਤ ਸਮਾਜ ਵੀ ਸਾਡੇ ਨਾਲ ਆ, ਨੌਜਵਾਨੀ ਜੋ ਬਾਈ ਦੀਪ ਨੂੰ ਚਾਹਣ ਵਾਲੇ ਆ, ਪਿਆਰ ਕਰਨ ਵਾਲੇ ਆ, ਉਹਨਾਂ ਦਾ ਬਹੁਤ ਭਰਵਾਂ ਹੁੰਗਾਰਾ। ਸਾਡੇ ਨਾਲ ਧਰਮੀ ਫੌਜੀ ਵੀ ਆ, ਸਾਡੇ ਨਾਲ ਕਿਸਾਨ ਜਥੇਬੰਦੀਆਂ ਵੀ ਆ ਕੁਛ, ਤੇ ਬਾਈ ਨੂੰ ਚਾਹਣ ਵਾਲਿਆਂ ਦਾ ਉਤਸ਼ਾਹ। ਜੇ ਗੱਲ ਬਾਈ ਦੀਪ ਦੀ ਆ, ਜਿਵੇਂ ਬਾਈ ਦੀਪ ਕਹਿੰਦਾ ਹੁੰਦਾ ਸੀ ਆਪਾਂ ਨੂੰ ਆਪਣੀ ਹੋਂਦ ਬਚਾਉਣੀ ਪਊਗੀ, ਤਾਂ ਉਹੀ ਸੋਚ ਨੂੰ ਅਸੀਂ ਅੱਗੇ ਲੈ ਕੇ ਜਾ ਰਹੇ ਹਾਂ ਤੇ ਬਾਈ ਦੀਪ ਨੂੰ ਚਾਹਣ ਵਾਲਿਆਂ ਦੀ ਨਾ ਤਾਂ ਪੰਜਾਬ 'ਚ ਕਮੀ ਹੋਈ ਆ ਤੇ ਨਾ ਹੋਊਗੀ।
ਠੀਕ ਹੈ ਵੀਰ ਜੀ, ਧੰਨਵਾਦ ਜੀ।
ਫਤਿਹ ਫਤਿਹ, ਜੀਤ,
ਪੰਥ ਕੀ ਪੰਥ ਕੀ ਬਾਈ ਦੀਪ ਸਿੱਧੂ ਤੇਰੀ ਸੋਚ ਤੇ
ਜੀਤ। ਪਹਿਰਾ ਦੇਵਾਂਗੇ ਠੋਕ ਕੇ,
ਬਾਈ ਦੀਪ ਸਿੱਧੂ ਤੇਰੀ ਸੋਚ ਤੇ
ਪਹਿਰਾ ਦੇਵਾਂਗੇ ਠੋਕ ਕੇ।
ਕਰਤੀ ਸ਼ੁਰੂ?
ਵਾਰਸ ਪੰਜਾਬ ਜਥੇਬੰਦੀ
ਹਾਂ, ਬਣਾਈ ਜਾ।
ਜਿੰਦਾਬਾਦ, ਜਿੰਦਾਬਾਦ,
ਵਾਰਸ ਪੰਜਾਬ ਜਥੇਬੰਦੀ
ਜਿੰਦਾਬਾਦ, ਜਿੰਦਾਬਾਦ।
ਅਨੰਦਪੁਰ ਦਾ ਮਤਾ ਲਾਗੂ ਕਰੋ,
ਲਾਗੂ ਕਰੋ, ਲਾਗੂ ਕਰੋ,
ਅਨੰਦਪੁਰ ਦਾ ਮਤਾ ਲਾਗੂ ਕਰੋ,
ਲਾਗੂ ਕਰੋ, ਲਾਗੂ ਕਰੋ।
ਦੋਗਲੇ ਕਾਨੂੰਨ ਬੰਦ ਕਰੋ,
ਬੰਦ ਕਰੋ, ਬੰਦ ਕਰੋ,
ਦੋਗਲੇ ਕਾਨੂੰਨ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਸਾਡੇ ਹੱਕ
ਇੱਥੇ ਰੱਖ,
ਸਾਡੇ ਹੱਕ
ਇੱਥੇ ਰੱਖ।
ਬੰਦੀ ਸਿੰਘ ਰਿਹਾ ਕਰੋ,
ਰਿਹਾ ਕਰੋ, ਰਿਹਾ ਕਰੋ।
ਬੰਦੀ ਸਿੰਘ ਰਿਹਾ ਕਰੋ,
ਰਿਹਾ ਕਰੋ, ਰਿਹਾ ਕਰੋ।
ਦੋਗਲੇ ਕਾਨੂੰਨ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਦੋਗਲੇ ਕਾਨੂੰਨ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਬੰਦੀ ਸਿੰਘ ਰਿਹਾ ਕਰੋ,
ਰਿਹਾ ਕਰੋ, ਰਿਹਾ ਕਰੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸ਼ਹੀਦਾਂ ਦੀ ਪਵਿੱਤਰ ਧਰਤੀ ਚਮਕੌਰ ਸਾਹਿਬ ਪਵਿੱਤਰ ਸਥਾਨ ਤੇ ਪਹੁੰਚਣ ਤੇ ਬਾਈ ਦੀਪ ਸਿੱਧੂ ਦੇ ਛੋਟੇ ਭਰਾ, ਵਾਰਸ ਪੰਜਾਬ ਜਥੇਬੰਦੀ ਦੇ ਮੁੱਖ ਸੇਵਾਦਾਰ ਬਾਈ ਮਨਦੀਪ ਸਿੱਧੂ ਦਾ ਇੱਥੋਂ ਦੀਆਂ ਸੰਗਤਾਂ ਵੱਲੋਂ ਸਿਰੋਪਾਉ ਦੇ ਕੇ ਸਨਮਾਨ ਕੀਤਾ ਗਿਆ। ਸੋ ਮੈਂ ਜੈਕਾਰਾ ਛੱਡੂਗਾ, ਉੱਚੀ ਆਵਾਜ਼ 'ਚ ਜਵਾਬ ਦੇਣਾ। ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦੀਪ ਸਿੱਧੂ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਭਾਈ ਦੀਪ ਸਿੱਧੂ ਦੀ ਅਨੰਦਪੁਰ ਦਾ ਮਤਾ ਲਾਗੂ ਕਰੋ,
ਜਿੰਦ ਜਿੰਦਾਬਾਦ। ਲਾਗੂ ਕਰੋ, ਲਾਗੂ ਕਰੋ।
ਅਨੰਦਪੁਰ ਦਾ ਮਤਾ ਲਾਗੂ ਕਰੋ,
ਲਾਗੂ ਕਰੋ, ਲਾਗੂ ਕਰੋ।
ਬੰਦੀ ਸਿੰਘ ਰਿਹਾ ਕਰੋ,
ਰਿਹਾ ਕਰੋ, ਰਿਹਾ ਕਰੋ।
ਬੰਦੀ ਸਿੰਘ ਰਿਹਾ ਕਰੋ,
ਰਿਹਾ ਕਰੋ, ਰਿਹਾ ਕਰੋ।
ਦੋਗਲੇ ਕਾਨੂੰਨ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਦੋਗਲੇ ਕਾਨੂੰਨ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਭਾਈ ਦੀਪ ਸਿੱਧੂ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।